ਅੱਜ ਨਗਰ ਕੀਰਤਨ ਜਿਹੜਾ ਹੈਗਾ ਉਹ ਸਾਡੇ ਕੋਲ ਦੁੱਖ ਨਿਵਾਰਨ ਸਾਹਿਬ ਰੁਕੇਗਾ ਆ ਕੇ, ਤੇ ਕੱਲ ਸਵੇਰੇ ਦੁੱਖ ਨਿਵਾਰਨ ਸਾਹਿਬ ਤੋਂ ਉਹਨਾਂ ਨੇ ਅੱਗੇ ਸ਼ਹਿਰ ਵੱਲੋਂ ਹੁੰਦੇ ਹੋਏ ਖੰਨੇ ਵਾਲੇ ਸਾਈਡ ਤੋਂ ਸਰਹੰਦ ਲਈ ਨਿਕਲਣਾ। ਤਾਂ ਉਹਦੇ ਸਬੰਧ ਦੇ ਵਿੱਚ ਅਸੀਂ ਸਾਰਾ ਪ੍ਰਸ਼ਾਸਨ, ਟ੍ਰੈਫਿਕ ਡੀਐਸਪੀ ਸਾਹਿਬਾਨ, ਅਸੀਂ ਸਾਰੇ ਜਣੇ ਅੱਜ ਉਹ ਰੂਟ ਹੀ ਚੈੱਕ ਕਰ ਰਹੇ ਹਾਂ। ਪਹਿਲਾਂ ਵੀ ਅਸੀਂ ਕਈ ਵਾਰੀ ਚੈੱਕ ਕਰ ਲਿਆ, ਅੱਜ ਅਸੀਂ ਫਾਈਨਲ ਦੇ ਵਿੱਚ ਚੈੱਕ ਕਰ ਰਹੇ ਹਾਂ ਕਿ ਜੇ ਜਿਵੇਂ ਕਿਤੇ ਕਿਤੇ ਬਿਜਲੀ ਦੀਆਂ ਤਾਰਾਂ ਦੀ ਕਲੀਅਰੈਂਸ ਨਹੀਂ ਹੈਗੀ, ਉਹ ਚੈੱਕ ਕਰ ਰਹੇ ਹਾਂ। ਕੋਈ ਨੈੱਟ ਦੀਆਂ ਤਾਰਾਂ ਨੇ ਨੀਵੀਆਂ ਲਾ ਲੈਂਦੇ ਨੇ ਜਿਹੜੇ ਆਪਰੇਟਰਸ ਨੇ, ਉਹਨਾਂ ਨੂੰ ਚੈੱਕ ਕਰ ਰਹੇ ਹਾਂ। ਕਿਤੇ ਕੋਈ ਸਫਾਈ ਦੇ ਵਿੱਚ ਕਮੀ ਪੇਸ਼ੀ ਹੈਗੀ ਆ, ਉਹ ਚੈੱਕ ਕਰ ਰਹੇ ਹਾਂ।
ਮੈਡਮ,
ਤਾਂ ਉਹਨਾਂ ਨੇ ਜਗਰਾਉਂ ਸਾਈਡ ਤੋਂ ਅ, ਪੁਲ ਦੇ ਸਾਈਡ ਤੋਂ ਨੀਚੋਂ ਆ ਕੇ ਐਂਟਰ ਹੋਣਾ ਔਰ ਗ੍ਰੈਂਡ ਵਾਕ ਤੋਂ ਟਰਨ ਲੈਣਾ। ਉਦੋਂ ਜਿਹੜਾ ਟ੍ਰੈਫਿਕ ਹੈ, ਉਦੋਂ ਉਸ ਮੌਕੇ ਤੇ ਉਹ ਸਾਰਾ ਟ੍ਰੈਫਿਕ ਪੁਲ ਦੇ ਉੱਤੋਂ ਡਾਇਵਰਟ ਕੀਤਾ ਜਾਵੇਗਾ। ਮਤਲਬ ਨੀਚੇ ਸ਼ਹਿਰ 'ਚ ਐਂਟਰੀ ਥੋੜੀ ਦੇਰ ਲਈ ਰਿਸਟ੍ਰਿਕਟ ਕਰਨੀ ਪਏਗੀ। ਫਿਲਹਾਲ ਅੱਜ ਲਈ ਵੀਹ ਗਿਆਰਾਂ ਨੂੰ ਤਾਂ ਜ਼ਿਆਦਾਤਰ ਜਿਹੜਾ ਰੂਟ ਉਹ ਫਿਰੋਜ਼ਪੁਰ ਰੋਡ ਤੇ ਹੈ, ਤਾਂ ਜਿਹੜੇ ਸ਼ਹਿਰ ਤੋਂ ਨ- ਇੱਧਰ ਵੱਲ ਨੂੰ ਆ ਰਹੇ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਏਗੀ। ਕੱਲ ਰਹੀ ਗੱਲ, ਕੱਲ ਇੱਕੀ ਗਿਆਰਾਂ ਪੱਚੀ ਜਿਹੜਾ ਕਿ ਆਪਣਾ ਰੂਟ ਸਾਰਾ ਇੱਧਰੋਂ ਜਾ ਰਿਹਾ ਮਾਰਨਿੰਗ 'ਚ, ਤਾਂ ਉਹ ਜ਼ਿਆਦਾਤਰ ਟਾਈਮ ਸਵੇਰ ਦਾ ਹੀ ਹੈ ਔਰ ਉਹ ਇੰਨਾ ਕੋਈ ਜ਼ਿਆਦਾ ਪੀਕ ਆਰ ਨਹੀਂ ਹੁੰਦਾ। ਬਟ ਈਵਨ then ਜਿਹਨੇ ਕੋਈ ਸ਼ਹਿਰ ਚ ਐਂਟਰ ਹੋਣਾ, ਉਹ ਬਾਕੀ ਰੂਟ ਸਾਰੇ ਖੁੱਲੇ ਨੇ। ਸਿਰਫ ਜਦੋਂ ਜਿੱਥੋਂ ਨਗਰ ਕੀਰਤਨ ਨੇ ਕ੍ਰਾਸ ਕਰਨਾ, ਉਹਨੇ ਟਾਈਮ ਲਈ ਟ੍ਰੈਫਿਕ ਰਿਸਟ੍ਰਿਕਟ ਕੀਤਾ।
ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅ, ਪੂਰੀ ਸ਼ਰਧਾ ਭਾਵਨਾ ਨਾਲ ਪੂਰੇ ਅ, ਹਿ- ਹਿੰਦੁਸਤਾਨ 'ਚ ਮਨਾਇਆ ਜਾ ਰਿਹਾ। ਉੱਥੇ ਹੀ punjab ਦੇ ਵਿੱਚ ਅ, ਨਗਰ ਕੀਰਤਨ ਕੱਢਿਆ ਜਾ ਰਿਹਾ, ਫਿਰੋਜ਼ਪੁਰ ਫਿਰੋਜ਼ਪੁਰ ਤੋਂ ਲੁਧਿਆਣੇ ਆ ਰਿਹਾ। ਅੱਜ ਲੁਧਿਆਣੇ ਪਹੁੰਚੇਗਾ। ਸਾਡੇ ਨਾਲ ਅ, ਜਸਵੀਰ ਕੌਰ ਭੁੱਲਰ ਐਸਡੀਐਮ ਮੈਡਮ ਖੜੇ ਨੇ। ਮੈਡਮ ਜੀ, ਅ, ਕਿਸ ਤਰ੍ਹਾਂ ਦੀ ਤਿਆਰੀਆਂ ਨੇ ਅੱਜ ਜਿਹੜਾ ਨਗਰ ਕੀਰਤਨ ਨਿਕਲਦਾ ਜਾ ਰਿਹਾ?
ਅੱਜ ਨਗਰ ਕੀਰਤਨ ਜਿਹੜਾ ਹੈਗਾ ਉਹ ਸਾਡੇ ਕੋਲ ਦੁੱਖ ਨਿਵਾਰਨ ਸਾਹਿਬ ਰੁਕੇਗਾ ਆ ਕੇ, ਤੇ ਕੱਲ ਸਵੇਰੇ ਦੁੱਖ ਨਿਵਾਰਨ ਸਾਹਿਬ ਤੋਂ ਉਹਨਾਂ ਨੇ ਅੱਗੇ ਸ਼ਹਿਰ ਵੱਲੋਂ ਹੁੰਦੇ ਹੋਏ ਖੰਨੇ ਵਾਲੇ ਸਾਈਡ ਤੋਂ ਸਰਹੰਦ ਲਈ ਨਿਕਲਣਾ। ਤਾਂ ਉਹਦੇ ਸਬੰਧ ਦੇ ਵਿੱਚ ਅਸੀਂ ਸਾਰਾ ਪ੍ਰਸ਼ਾਸਨ, ਟ੍ਰੈਫਿਕ ਡੀਐਸਪੀ ਸਾਹਿਬਾਨ, ਅਸੀਂ ਸਾਰੇ ਜਣੇ ਅੱਜ ਉਹ ਰੂਟ ਹੀ ਚੈੱਕ ਕਰ ਰਹੇ ਹਾਂ। ਪਹਿਲਾਂ ਵੀ ਅਸੀਂ ਕਈ ਵਾਰੀ ਚੈੱਕ ਕਰ ਲਿਆ, ਅੱਜ ਅਸੀਂ ਫਾਈਨਲ ਦੇ ਵਿੱਚ ਚੈੱਕ ਕਰ ਰਹੇ ਹਾਂ ਕਿ ਜੇ ਕਿਤੇ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ ਉਹਨੂੰ ਦੂਰ ਕਰਾ ਲਿਆ ਜਾਵੇ।
ਪਤਾ ਲੱਗ ਨੋਟ ਕੀਤਾ ਵੀ ਕਿਸ ਤਰ੍ਹਾਂ ਦੀ ਕਮੀਆਂ ਪੇਸ਼ੀਆਂ ਆ ਰਹੀਆਂ ਸੀਗੀਆਂ, ਕਿਹੜੀ ਕਿਹੜੀ ਕਮੀਆਂ ਪੇਸ਼ੀ ਨੂੰ ਦੂਰ ਕੀਤਾ ਗਿਆ?
ਜਿਵੇਂ ਕਿਤੇ ਕਿਤੇ ਬਿਜਲੀ ਦੀਆਂ ਤਾਰਾਂ ਦੀ ਕਲੀਅਰੈਂਸ ਨਹੀਂ ਹੈਗੀ, ਉਹ ਚੈੱਕ ਕਰ ਰਹੇ ਹਾਂ। ਕੋਈ ਨੈੱਟ ਦੀਆਂ ਤਾਰਾਂ ਨੇ ਨੀਵੀਆਂ ਲਾ ਲੈਂਦੇ ਨੇ ਜਿਹੜੇ ਆਪਰੇਟਰਸ ਨੇ, ਉਹਨਾਂ ਨੂੰ ਚੈੱਕ ਕਰ ਰਹੇ ਹਾਂ। ਕਿਤੇ ਕੋਈ ਸਫਾਈ ਦੇ ਵਿੱਚ ਕਮੀ ਪੇਸ਼ੀ ਹੈਗੀ ਆ, ਉਹ ਚੈੱਕ ਕਰ ਰਹੇ ਹਾਂ।
ਮੈਡਮ, ਟ੍ਰੈਫਿਕ ਨੂੰ ਲੈ ਕੇ ਕਿਸ ਤਰ੍ਹਾਂ ਦਾ ਚੇਂਜਸ ਕੀਤੇ ਗਏ, ਕਿਸ ਤਰ੍ਹਾਂ ਦਾ ਰੂਟ ਚੇਂਜ ਕੀਤਾ ਗਿਆ?
ਇਹ ਡੀਐਸਪੀ ਟ੍ਰੈਫਿਕ ਸਾਹਿਬਾਨ ਤੁਹਾਨੂੰ ਵਧੀਆ ਤਰੀਕੇ ਨਾਲ ਦੱਸ ਸਕਦੇ ਨੇ।
ਅ, ਜਦ ਮਸਰ ਸਰ, ਅ, ਟ- ਫਿਰੋਜ਼ਪੁਰ ਤੋਂ ਆਣਾ, ਜਦੋਂ ਐਂਟਰੀ ਹੋਣੀ ਆ ਉਦੋਂ ਅ, ਕਿਸ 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 ਤਰ੍ਹਾਂ ਦੇ ਡਾਈਵਰਸ਼ਨ ਕੀਤੇ ਗਏ ਆ, ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰੋਗੇ?
ਜਦੋਂ ਨਗਰ ਕੀਰਤਨ ਨੇ ਫਿਰੋਜ਼ਪੁਰ ਸਾਈਡ ਤੋਂ ਐਂਟਰ ਹੋਣਾ, ਤਾਂ ਉਹਨਾਂ ਨੇ ਜਗਰਾਉਂ ਸਾਈਡ ਤੋਂ ਅ, ਪੁਲ ਦੇ ਸਾਈਡ ਤੋਂ ਨੀਚੋਂ ਆ ਕੇ ਐਂਟਰ ਹੋਣਾ ਔਰ ਗ੍ਰੈਂਡ ਵਾਕ ਤੋਂ ਟਰਨ ਲੈਣਾ। ਉਦੋਂ ਜਿਹੜਾ ਟ੍ਰੈਫਿਕ ਹੈ, ਉਦੋਂ ਉਸ ਮੌਕੇ ਤੇ ਉਹ ਸਾਰਾ ਟ੍ਰੈਫਿਕ ਪੁਲ ਦੇ ਉੱਤੋਂ ਡਾਇਵਰਟ ਕੀਤਾ ਜਾਵੇਗਾ। ਮਤਲਬ ਨੀਚੇ ਸ਼ਹਿਰ 'ਚ ਐਂਟਰੀ ਥੋੜੀ ਦੇਰ ਲਈ ਰਿਸਟ੍ਰਿਕਟ ਕਰਨੀ ਪਏਗੀ ਜਾਂ ਲੋਕ ਆਲਟਰਨੇਟ ਰੂਟ ਯੂਜ਼ ਕਰ ਸਕਦੇ ਨੇ ਪੁਲ ਦੇ ਉੱਤੇ ਕਰਕੇ ਕਿਸੇ ਹੋਰ ਐਗਜ਼ਿਟ ਤੋਂ ਜਾ ਕੇ। ਤਾਂ ਜਿੰਨਾ ਬਰੀਫ ਤੋਂ ਬਰੀਫ ਅਸੀਂ ਕਿਤੇ ਰਿਸਟ੍ਰਿਕਸ਼ਨ ਕਰਨੀ ਪਵੇ, ਸਾਡੀ ਐਫਰਟ ਉਹੀ ਹੈ ਜੀ।
ਜਿਹੜੇ ਸ਼ਹਿਰ ਤੋਂ ਅ, ਲੁਧਿਆਣੇ ਸਾਹਿਬ, ਵਿਸ਼ਵਕਰਮਾ ਚੌਂਕ ਵਾਲੇ ਸਾਈਡ, ਮਾਡਲ ਟਾਊਨ ਤੋਂ ਜਿਹੜੇ ਸ਼ਹਿਰ ਨੂੰ ਇੱਧਰ ਨੂੰ ਆ ਰਹੇ ਨੇ ਘੰਟਾ ਘਰ ਵੱਲ ਨੂੰ, ਉਹਨਾਂ ਨੂੰ ਕੀ ਹਦਾਇਤ ਹੈ?
ਫਿਲਹਾਲ ਅੱਜ ਲਈ ਵੀਹ ਗਿਆਰਾਂ ਨੂੰ ਤਾਂ ਜ਼ਿਆਦਾਤਰ ਜਿਹੜਾ ਰੂਟ ਉਹ ਫਿਰੋਜ਼ਪੁਰ ਰੋਡ ਤੇ ਹੈ, ਤਾਂ ਜਿਹੜੇ ਸ਼ਹਿਰ ਤੋਂ ਇੱਧਰ ਵੱਲ ਨੂੰ ਆ ਰਹੇ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਏਗੀ। ਕੱਲ ਰਹੀ ਗੱਲ, ਕੱਲ ਇੱਕੀ ਗਿਆਰਾਂ ਪੱਚੀ ਜਿਹੜਾ ਕਿ ਆਪਣਾ ਰੂਟ ਸਾਰਾ ਇੱਧਰੋਂ ਜਾ ਰਿਹਾ ਮਾਰਨਿੰਗ 'ਚ, ਤਾਂ ਉਹ ਜ਼ਿਆਦਾਤਰ ਟਾਈਮ ਸਵੇਰ ਦਾ ਹੀ ਹੈ ਔਰ ਉਹ ਇੰਨਾ ਕੋਈ ਜ਼ਿਆਦਾ ਪੀਕ ਆਰ ਨਹੀਂ ਹੁੰਦਾ। ਬਟ ਈਵਨ then ਜਿਹਨੇ ਕੋਈ ਸ਼ਹਿਰ 'ਚ ਐਂਟਰ ਹੋਣਾ, ਉਹ ਬਾਕੀ ਰੂਟ ਸਾਰੇ ਖੁੱਲੇ ਨੇ। ਸਿਰਫ ਜਦੋਂ ਜਿੱਥੋਂ ਨਗਰ ਕੀਰਤਨ ਨੇ ਕ੍ਰਾਸ ਕਰਨਾ, ਉਹਨੇ ਟਾਈਮ ਲਈ ਟ੍ਰੈਫਿਕ ਰਿਸਟ੍ਰਿਕਟ ਕੀਤਾ ਜਾਊਗਾ।
ਜਿਹੜੀਆਂ ਇਹ ਦੁਕਾਨਾਂ ਸੀ ਜੀ, ਮਾਰਕੀਟ ਖੁੱਲੀ ਹੈ, ਇਹ ਮਾਰਕੀਟ ਬੰਦ ਰਹੇਗੀ ਜਾਂ ਖੁੱਲੀ ਰਹੇਗੀ ਜਦੋਂ ਨਗਰ ਕੀਰਤਨ ਨਿਕਲਣਾ ਜਾਂ ਅੱਜ ਰਾਤ ਨੂੰ?
ਇਹ ਮਾਰਕੀਟ ਖੁੱਲਣ ਤੇ ਜਾਂ ਬੰਦ ਹੋਣ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ ਜੀ। ਸਿਰਫ ਜੋ ਮਾਨਯੋਗ ਡੀਸੀ ਸਾਹਿਬ ਦੇ ਆਰਡਰ ਨੇ, ਸ਼ਰਾਬ, ਕੋਈ ਸਿਗਰਟ, ਤੰਬਾਕੂ ਜਾਂ ਫਿਰ ਮਾਸ ਦੀ ਦੁਕਾਨ ਹੈ, ਇਹ ਸਭ ਬੰਦ ਰਹਿਣਗੀਆਂ, ਅਦਰਵਾਈਜ਼ ਸਾਰੀ ਮਾਰਕੀਟ ਓਪਨ ਹੈ।
ਇਹ ਸਾਰੇ ਲੁਧਿਆਣੇ 'ਚ ਬੰਦ ਰਹਿਣਗੇ ਜਾਂ ਰੂਟ ਰੂਟ ਵਾਲੇ ਤੇ?
ਆਰਡਰ ਰੂਟ ਦੇ ਆਰਡਰ ਰੂਟ ਦੇ ਹੀ ਹੈ ਜ਼ਿਆਦਾਤਰ, ਸਾਨੂੰ ਜੋ ਪ੍ਰਾਇੋਰਟੀ ਉਹ ਰੂਟ ਤੇ ਹੀ ਚੈੱਕ ਕਰਾਂਗੇ।
ਜਿਹੜੀ ਟ੍ਰੈਫਿਕ ਨੂੰ ਲੈ ਕੇ ਗੱਲ ਕਰਦੇ ਹਾਂ, ਜਿਵੇਂ ਬੱਸ ਨਿਕਲਿਆ, ਆਟੋ ਰਿਕਸ਼ਾ ਵਾਲੇ ਬੜੇ ਹੋ ਰਹੇ ਇਕੱਠੇ ਹੁੰਦੇ ਨੇ ਇਹ, ਉਹਨਾਂ ਨੂੰ ਕੀ ਹਦਾਇਤ ਹੈ?
ਫਿਲਹਾਲ ਆਪਾਂ ਜੋ ਜਿਸ ਪਰਪਸ ਲਈ ਇਕੱਠੇ ਹੋਏ ਆ, ਉਹ ਆਪਾਂ ਉਹਦਾ ਰੂਟ ਚੈੱਕ ਕਰ ਰਹੇ ਹਾਂ ਅਸੀਂ। ਕਿਸੇ ਨੂੰ ਕੋਈ ਪਾਰਟਿਕੂਲਰ ਹਦਾਇਤ ਨਹੀਂ। ਦੇਖੋ, ਰਿਲੀਜੀਅਸ ਇਵੈਂਟ ਹੈ, ਸਾਰਿਆਂ ਲਈ ਬੜਾ ਸੇਵਾ ਭਾਵਨਾ ਸਾਰਿਆਂ ਦੇ ਮਨ 'ਚ ਹੁੰਦੀ ਹੈ, ਤਾਂ ਸਾਨੂੰ ਬੜਾ ਸਹਿਯੋਗ ਮਿਲ ਰਿਹਾ ਸਾਰਿਆਂ ਤੋਂ। ਸਾਨੂੰ ਉਮੀਦ ਹੈ ਵੀ ਸਾਨੂੰ ਪਬਲਿਕ ਪੂਰਾ ਕੋਆਪਰੇਟ ਕਰੇਗੀ ਐਂਡ ਸਾਰੇ ਆਪਣੀ ਸੇਵਾ ਭਾਵਨਾ ਨਿਭਾਉਣਗੇ।
ਮੇਰਾ ਆਖਰੀ ਸਵਾਲ ਹੈ, ਜਿਹੜੇ ਰੇਹੜੀ ਫੜੀ ਵਾਲੇ ਬਾਹਰ ਖੜਦੇ ਨੇ, ਉਹ ਅਗਰ ਤੁਸੀਂ ਜਿਵੇਂ ਖੜੇ ਹੋ, ਇਹਨਾਂ ਨੇ ਹੁਣ ਚਲੇ ਜਾਣਾ, ਜਦੋਂ ਤੁਸੀਂ ਚਲੇ ਗਏ ਉਹਨਾਂ ਨੇ ਆ ਕੇ ਫੇਰ ਖੜ ਜਾਣਾ, ਉਹਨਾਂ ਨੂੰ ਕੀ ਹਦਾਇਤ ਹੈ?
ਮੈਂ ਉਹੀ ਕਹਿ ਰਿਹਾ ਜੀ, ਇਹ ਜਿਹੜੇ ਹੈ ਅਸੀਂ ਲਗਾਤਾਰ ਐਂਟੀ ਐਨਕਰੋਚਮੈਂਟਸ ਡਰਾਈਵ ਵੀ ਕਰ ਰਹੇ ਹਾਂ, ਨੋ ਟੋਲਰੈਂਸ ਵੀ ਕਰ ਰਹੇ ਹਾਂ। ਅੱਜ ਸਾਡਾ ਮੰਤਵ ਨਗਰ ਕੀਰਤਨ ਦੀ ਡਿਊਟੀ ਹੈ, ਤਾਂ ਮੈਂ ਦੂਸਰੇ ਟੌਪਿਕਸ ਤੇ ਆਪਾਂ ਫੇਰ ਗੱਲ ਕਰ ਲਾਂਗੇ।
ਮੈਂ ਨਗਰ ਕੀਰਤਨ ਦੀ ਗੱਲ ਮੈਂ ਨਗਰ ਕੀਰਤਨ ਦੀ ਗੱਲ ਕਰ ਰਿਹਾ।
ਨਗਰ ਕੀਰਤਨ ਦੀ ਗੱਲ ਹੀ ਕਰ ਰਹੇ ਹਾਂ। ਮੈਂ ਕਹਿ ਰਿਹਾ ਵੀ ਆਲਰੇਡੀ ਬਹੁਤ ਕੋਆਪਰੇਸ਼ਨ ਮਿਲੇਗੀ, ਇਹ ਸੇਵਾ ਭਾਵਨਾ ਨਾਲ ਆਪਣਾ ਆਪੇ ਹੀ ਸਾਡੇ ਨਾਲ ਕੋਆਪਰੇਟ ਕਰਨਗੇ। ਬਾਕੀ ਸਾਡੇ ਨਾਲ ਤਹਿ ਬਜ਼ਾਰੀ ਵਿਭਾਗ ਵੀ ਹੈ, ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਨੇ, ਹੋਰ ਵੀ ਤੁਸੀਂ ਦੇਖ ਰਹੇ ਹੋ ਸਾਰਾ ਸਿਵਲ ਐਡਮਿਨਿਸਟ੍ਰੇਸ਼ਨ ਹੈ, ਤਾਂ ਸਾਰੇ ਮਹਿਕਮੇ ਕੋਆਰਡੀਨੇਸ਼ਨ ਨਾਲ ਹੀ ਕੰਮ ਕਰ ਰਹੇ ਨੇ। Thank you.
ਸੋ ਇਹ ਜਤਿਨ ਬਾਂਸਲ ਸੀਗੇ, ਟ੍ਰੈਫਿਕ ਜਿਹੜਾ ਦੇਖਦੇ ਪਏ ਨੇ ਲੁਧਿਆਣਾ ਦਾ, ਉਹਨਾਂ ਨੇ ਕਿਹਾ ਵੀ ਨਗਰ ਕੀਰਤਨ ਨੂੰ ਲੈ ਕੇ ਜਿਹੜੇ ਇਹ ਸਾਰੀਆਂ ਸੇਵਾਵਾਂ ਸੇਵਾਵਾਂ ਕਹੂੰਗਾ ਮੈਂ, ਕਿਉਂਕਿ ਇਹ ਸੇਵਾ ਸੇਵਾ ਭਾਵਨਾ ਦੇ ਨਾਲ ਜਿਹੜੇ ਅੱਜ ਪੂਰਾ ਲੁਧਿਆਣਾ ਸ਼ਹਿਰ ਨੂੰ ਰਲ ਕੇ ਜਿਹੜੀ ਹੈ ਇਹ ਸੇਵਾ ਨਿਭਾਉਣੀ ਚਾਹੀਦੀ ਹੈ। ਜਿਵੇਂ ਇਹ ਟ੍ਰੈਫਿਕ ਨਿਕਲੇ, ਮੈਂ ਇਸ ਗੱਲ ਦੀ ਵੀ ਕੀਤੀ ਹੈ ਵੀ ਜਿਵੇਂ ਇਹ ਆਟੋ ਰਿਕਸ਼ਾ ਵਾਲੇ ਨੇ ਆ ਰਹੇ ਨੇ, ਇਹਨਾਂ ਦੀ ਕੀ ਹਦਾਇਤ ਹੈ? ਪਰ ਇਹਨਾਂ ਨੇ ਪਰ ਜਿਹੜੇ ਜਤਿਨ ਬਾਂਸਲ ਨੇ ਏਸੀਪੀ, ਇਹਨਾਂ ਨੇ ਕਿਹਾ ਵੀ ਇਹ ਲੁਧਿਆਣਾ ਵਾਸੀਆਂ ਨੂੰ ਸੇਵਾ ਭਾਵਨਾ ਦੇ ਨਾਲ ਕੰਮ ਕਰਨਾ ਚਾਹੀਦਾ। ਤੇ ਇੱਕ ਗੱਲ ਹੋਰ ਕਰੂੰਗਾ, ਜਿਹੜੇ ਸ਼ਰਾਬ ਦੇ ਠੇਕੇ ਨੇ, ਮਾਸ ਦੀਆਂ ਦੁਕਾਨਾਂ ਨੇ ਜਾਂ ਸਿਗਰਟ ਤੰਬਾਕੂ ਦੀਆਂ ਦੁਕਾਨਾਂ ਨੇ, ਉਹ ਜਿਹੜਾ ਜਿਹੜਾ ਰੂਟ ਹੈ, ਜਿਵੇਂ ਫਿਰੋਜ਼ਪੁਰ ਤੋਂ ਘੰਟਾਘਰ ਅੱਗੇ ਬਾਈਪਾਸ ਨੂੰ ਜਾਣਾ, ਉਹ ਰੋਡ ਤੇ ਜਿਹੜੀ ਮਾਸ ਮੱਛੀ ਦੀਆਂ ਦੁਕਾਨਾਂ ਨੇ, ਸ਼ਰਾਬ ਦੇ ਠੇਕੇ ਨੇ, ਉਹ ਬੰਦ ਰਹਿਣਗੇ। ਤੁਸੀਂ ਜੁੜੋ ਜੁੜੇ ਰਹੋ ਸਿਟੀ ਹੈਡਲਾਈਨ ਨਾਲ। ਮੈਂ ਅਮਿਤ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ਲੁਧਿਆਣਾ।